ਹਾਂਜੀ, ਸਭ ਤੋਂ ਪਹਿਲਾਂ ਤਾਂ ਅਸੀਂ ਸਿੰਗਲ ਫੁੱਟ ਦਾ ਯੂਜ਼ ਕਰਨਾ ਹੈ ਜੀ। ਠੀਕ ਹੈ ਜੀ, ਦੇਖ ਰਹੇ ਹੋ ਤੁਸੀਂ ਮੈਂ ਸਿੰਗਲ ਫੁੱਟ ਯੂਜ਼ ਕੀਤਾ ਹੋਇਆ। ਉਸ ਤੋਂ ਬਾਅਦ ਜੀ ਅਸੀਂ ਪੁੱਠਾ ਪੱਲਾ ਰੱਖਣਾ ਹੈ ਜੀ। ਠੀਕ ਹੈ ਜੀ, ਲਾਈਨਿੰਗ ਉੱਤੇ ਰੱਖਣੀ ਹੈ ਜੀ, ਪੁੱਠੇ ਵਾਲਾ ਹਿੱਸਾ ਉੱਤੇ ਰੱਖਣਾ ਜੀ, ਫਰੰਟ ਵਾਲਾ ਹਿੱਸਾ ਜਿਹੜਾ ਸਿੱਧਾ ਪਾਸਾ ਹੈ ਉਹ ਨੀਚੇ ਰੱਖਣਾ ਮਸ਼ੀਨ ਤੇ। ਠੀਕ ਹੈ ਜੀ। ਤੇ ਆ ਪਾਈਪਿੰਗ ਹੈ ਜੀ ਆਪਣੇ ਕੋਲ, ਜਿਹੜਾ ਪਾਈਪਿੰਗ ਤੇ ਬਣੀ ਹੋਈ ਹੈ ਡੋਰੀ ਜੀ, ਉਹ ਡੋਰੀ ਅਸੀਂ ਪੁੱਠੇ ਕੱਪੜੇ ਤੇ ਅੰਦਰ ਵਾਲੀ ਸਾਈਡ ਰੱਖਣੀ ਆ। ਦੇਖੋ ਜੀ, ਇਸ ਤਰੀਕੇ ਨਾਲ। ਠੀਕ ਹੈ ਜੀ, ਆ ਲਓ ਜੀ। ਠੀਕ ਹੈ, ਬਿਲਕੁਲ ਕੱਪੜੇ ਦੇ ਨਾਲ ਨਾਲ ਅਸੀਂ ਜਿੱਥੇ ਆ ਡੋਰੀ ਬਣੀ ਹੋਈ ਜੀ, ਇੱਥੇ ਬਿਲਕੁਲ ਨਾਲ ਨਾਲ ਅਸੀਂ ਸਿਲਾਈ ਲਗਾਉਣੀ ਹੈ ਜੀ। ਠੀਕ ਹੈ ਜੀ, ਆ ਦੇਖਿਓ ਜੀ, ਬਿਲਕੁਲ ਨਾਲ ਨਾਲ ਤੁਸੀਂ ਸਿਲਾਈ ਲਗਾਉਣੀ ਹੈ ਜੀ। ਨਾਲ ਨਾਲ ਕੱਪੜਾ ਸਿੱਧੇ ਕਰਦੇ ਜਾਈ ਜਾਣਾ ਜੀ। ਠੀਕ ਹੈ ਜੀ, ਇਸ ਤਰੀਕੇ ਨਾਲ ਤੁਸੀਂ ਸਿਲਾਈ ਲਗਾਉਣੀ ਹੈ ਜੀ। ਜਿੱਥੇ ਆ ਫਿਟਿੰਗ ਦੀ ਸਿਲਾਈ ਆਉਂਦੀ ਹੈ ਜੀ, ਫਿਟਿੰਗ ਦੀ ਸਿਲਾਈ ਤੋਂ ਤੁਸੀਂ ਇੰਚ 1.5 ਇੰਚ ਵੱਧ ਤੁਸੀਂ ਲਾਈਨਿੰਗ ਉੱਤੇ ਤੱਕ ਪਾਈਪਿੰਗ ਲਗਾਉਣੀ ਹੈ ਜੀ। ਹਾਂਜੀ, ਇੰਨਾ ਕਰਨੇ ਤੋਂ ਬਾਅਦ ਜੀ ਤੁਸੀਂ ਇਸ ਨੂੰ ਕਟਿੰਗ ਕਰ ਲਓ। ਉਸ ਤੋਂ ਬਾਅਦ ਜੀ ਤੁਸੀਂ, ਹਾਂਜੀ, ਠੀਕ ਹੈ ਜੀ, ਇਹ ਕਰਨੇ ਤੋਂ ਬਾਅਦ ਕੱਪੜਾ ਸਿੱਧਾ ਕਰ ਲਓ ਜੀ ਇਸ ਤਰੀਕੇ ਨਾਲ। ਆਪਣਾ ਸਿੱਧਾ ਪਾਸਾ ਆ ਗਿਆ। ਦੇਖੋ ਜੀ, ਇੱਧਰ ਪਾਈਪਿੰਗ ਅਟੈਚ ਕੀਤੀ ਸੀ ਅਸੀਂ। ਇਸ ਤਰੀਕੇ ਨਾਲ ਅਸੀਂ ਕੱਪੜਾ ਅੰਦਰ ਨੂੰ ਫੋਲਡ ਕਰ, ਇਹ ਵਾਲੀ ਚੀਜ਼ ਹੈ ਜਿਹੜੀ, ਇਹ ਵਾਲੀ ਚੀਜ਼ ਨੂੰ ਅਸੀਂ ਅੰਦਰ ਫੋਲਡ ਕਰ ਦੇਣਾ ਹੈ। ਸਿਰਫ ਅਸੀਂ ਡੋਰੀ ਬਾਹਰ ਕੱਢਣੀ, ਸਿਰਫ ਓਨਲੀ ਡੋਰੀ। ਠੀਕ ਹੈ ਜੀ, ਇਸ ਤਰੀਕੇ ਨਾਲ। ਹਾਂਜੀ, ਸਿੰਗਲ ਫੁੱਟ ਅਸੀਂ ਯੂਜ਼ ਕਰ ਰਹੇ ਹਾਂ। ਦੇਖਣਾ ਸੀ ਕਿਸ ਸਾਈਡ ਤੋਂ ਆਪਣੀ ਲੱਗਣੀ ਹੈ ਜੀ ਸਿਲਾਈ, ਉਸ ਸਾਈਡ ਤੋਂ ਅਸੀਂ ਕੱਪੜੇ ਨੂੰ ਰੱਖ ਲੈਣਾ। ਆਪਣੀ ਹੁਣ ਇਸ ਟਾਈਮ ਉੱਤੇ ਤੋਂ ਸਿਲਾਈ ਲੱਗਣੀ ਹੈ ਜੀ। ਠੀਕ ਹੈ, ਆ ਲਓ ਜੀ, ਇਸ ਤਰੀਕੇ ਨਾਲ ਅਸੀਂ ਅੰਦਰ ਫੋਲਡ ਕਰਕੇ ਸਿਰਫ ਡੋਰੀ ਬਾਹਰ ਰੱਖਣੀ ਆ। ਤੇ ਫਿਟਿੰਗ ਦੀ ਸਿਲਾਈ ਦੇ ਕੋਲ ਤੇ ਅਸੀਂ ਕਿਵੇਂ ਲਗਾਉਣਾ ਹੈ, ਬਿਲਕੁਲ ਇਹਨੂੰ ਸਟ੍ਰੇਟ ਸਿੱਧੀ ਖੜੀ ਕਰਕੇ ਪਾਈਪਿੰਗ ਨੂੰ। ਠੀਕ ਹੈ ਜੀ, ਆ ਲਓ ਜੀ, ਬਸ ਇੱਦਾਂ ਜਿੱਥੇ ਜਿੱਥੇ ਅਸੀਂ ਮਾਰਕ ਕੀਤਾ ਹੋਇਆ ਉੱਥੇ ਉੱਥੇ ਡੋਰੀ ਰੱਖਦੇ ਹੋਏ ਅਸੀਂ ਲਾਈਨਿੰਗ ਆਪਣੀ ਸਿਲਾਈ ਲਗਾ ਦੇਣੀ ਹੈ। ਬਸ ਕੱਪੜਾ ਸੈੱਟ ਕਰਦੇ ਜਾਣਾ ਹੈ, ਨਾਲ ਨਾਲ ਫਿਟਿੰਗ ਦੇ ਨਿਸ਼ਾਨ ਸਿਲਾਈ ਲਗਾਈ ਜਾਣੀ। ਬਸ ਇਹ ਧਿਆਨ ਰੱਖਣਾ ਹੈ ਕਿ ਸਿਲਾਈ ਜਿਹੜੀ ਉੱਤੇ ਨਾ ਆਵੇ। ਠੀਕ ਹੈ, ਡੋਰੀ ਦੇ ਉੱਤੇ ਸਿਲਾਈ ਨਾ ਆਵੇ। ਹਾਂਜੀ, ਨਾਲ ਦੀ ਨਾਲ ਅਸੀਂ ਡੋਰੀ ਨੂੰ ਇਸ ਤਰੀਕੇ ਨਾਲ ਅੰਦਰ ਨੂੰ ਕਰਦੇ ਜਾਈ ਜਾਣਾ। ਠੀਕ ਹੈ, ਜਿਹੜੇ ਇਹ ਐਕਸਟਰਾ ਕੱਪੜਾ ਆਪਣਾ ਨਾਲ ਦਿੱਤਾ ਹੋਇਆ ਪਾਈਪਿੰਗ ਦੇ, ਠੀਕ ਹੈ, ਸਿਰਫ ਅਸੀਂ ਡੋਰੀ ਦੇ ਨਾਲ ਨਾਲ ਸਿਲਾਈ ਲਗਾਉਣੀ ਹੈ।
ਹਾਂਜੀ, ਇਸ ਤਰੀਕੇ ਨਾਲ ਅਸੀਂ ਸਾਰੀ ਡੋਰੀ ਤੇ ਸਿਲਾਈ ਲਗਾ ਦੇਣੀ ਹੈ ਜੀ। ਆਹ ਦੇਖੋ ਜੀ ਤੁਸੀਂ ਕਿੰਨੇ ਵਧੀਆ ਤਰੀਕੇ ਨਾਲ ਬਿਲਕੁਲ ਫਿਨਿਸ਼ਿੰਗ ਦੇ ਨਾਲ ਆਪਣੀ। ਆਹ ਲਓ ਜੀ, ਦੇਖ ਸਕਦੇ ਹੋ ਤੁਸੀਂ। ਠੀਕ ਹੈ ਜੀ। ਤੁਸੀਂ ਚਾਹੋ ਤਾਂ ਇਸ ਦੇ ਨਾਲ ਨਾਲ ਪੈਰ ਪੈਰ 'ਤੇ ਸਿਲਾਈ ਲਗਾ ਸਕਦੇ ਹੋ, ਨਹੀਂ ਚਾਹੁੰਦੇ ਤਾਂ ਤੁਸੀਂ ਸਿਰਫ ਪ੍ਰੈਸ ਦੇ ਨਾਲ ਬਸ ਇੱਥੇ ਮੋਟੀ ਸਿਲਾਈ ਲਗਾ ਕੇ ਤੁਰਪਾਈ ਕਰ ਸਕਦੇ ਹੋ। ਠੀਕ ਹੈ ਜੀ, ਧੰਨਵਾਦ ਜੀ।